ਸਰਹੱਦੀ ਪਿੰਡਾਂ ਵਿੱਚ ਬਣੇ ਹੜ੍ਹ ਵਰਗੇ ਹਾਲਾਤਾਂ ਤੋਂ ਬਾਅਦ ਜਿੱਥੇ ਲੋਕ ਸੁਰੱਖਿਅਤ ਬਾਹਰ ਨਿਕਲ ਰਹੇ ਹਨ, ਉੱਥੇ ਪਹਿਲਾਂ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ ਮਾਨ ਮਰਿਆਦਾ ਦੇ ਨਾਲ ਫਾਜ਼ਿਲਕਾ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਵਿੱਚ ਲਿਆ ਰਹੇ ਹਨ। ਜਿਸ ਬਾਰੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਹੜ੍ਹ ਆਉਣ ਤੋਂ ਬਾਅਦ ਗੁਰੂ ਸਾਹਿਬ ਨੂੰ ਮਾਨ ਮਰਿਆਦਾ ਦੇ ਨਾਲ ਸ੍ਰੀ ਗੁਰੂ ਗੁਰਦੁਆਰਾ ਸਿੰਘ ਸਾਹਿਬ ਵਿਖੇ ਲਿਆਂਦਾ ਜਾ ਰਿਹਾ ਹੈ। ਹੋਰ ਬੋਲਦੇ ਕੀ ਕੁਝ ਕਿਹਾ ਗਿਆ।
ਸੰਗਤ ਜੀ, ਸਾਡੀ ਸੰਗਤ ਆਈ ਹੈ ਫਾਜ਼ਿਲਕਾ ਸਿੰਘ ਸਭਾ ਗੁਰਦੁਆਰਾ, ਸੇਵਾ ਲੱਗੀ ਇਹਨਾਂ ਦੀ। ਜਦੋਂ ਵੀ ਸਾਡੇ ਤੇ ਮੁਸੀਬਤ ਆਉਂਦੀ ਹੈ, ਦੋ ਹਜ਼ਾਰ ਤੇਈ ਵਿੱਚ ਜਦੋਂ ਹੜ੍ਹ ਦਾ ਹੁੰਦਾ ਹੈ ਜਾਂ ਜੰਗ ਦਾ ਰੌਲਾ ਹੁੰਦਾ ਹੈ, ਤੇ ਸੇਵੇਦਾਰ ਸਾਹਿਬ ਸਾਡੇ ਨਾਲ ਸਾਥ ਪੂਰਾ ਦਿੰਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿੰਨੇ ਵੀ ਦੋਨਾ ਨਾਨਕਾ, ਰੇਤੇ ਵਾਲੀ ਭੈਣੀ, ਤੇਜਾ ਰਵੇਲਾ, ਚੰਗੜ ਭੈਣੀ, ਗੁਲਾਬਾ ਭੈਣੀ, ਇੱਕ ਨੰਬਰ ਗੱਟੀ, ਸਾਡੇ ਜਿੰਨੇ ਵੀ ਪਾਰ ਦੇ ਮੁਸੀਬਤ ਸਾਨੂੰ ਪੈਂਦੀ ਹੈ ਤਾਂ ਸਾਨੂੰ ਫਿਰ ਗੁਰੂ ਮਹਾਰਾਜ ਦੇ ਸਵਾਰਾ ਸਾਹਿਬ ਜੀ ਸਖਤ ਥਾਂ ਤੇ ਰੱਖਣਾ ਪੈਂਦਾ ਹੈ। ਇਵੇਂ ਹੀ ਜਾ ਕੇ ਸੇਵਾ ਕਰਦੇ ਛੱਡ ਕੇ ਆਉਂਦੇ ਹੈ। ਤਾਂ ਮੇਰੇ ਨਾਲ ਹਰਭਜਨ ਸਿੰਘ ਗ੍ਰੰਥੀ ਪਿੰਡ ਰੇਤੇ ਵਾਲੀ ਭੈਣੀ ਤੋਂ, ਕਿਉਂਕਿ ਅਸੀਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਜਿਹੜਾ ਜਨਮ ਦਿੱਤਾ ਹੈ, ਇਹ ਪ੍ਰਮਾਤਮਾ ਦੇ ਸਿਰ ਤੇ ਅਸੀਂ ਬਚ ਰਹੇ ਹਾਂ। ਬਾਕੀ ਹੋਰ ਕਸਰ ਕੋਈ ਨਹੀਂ ਕਿਸੇ ਪਾਸੋਂ ਕਿਸੇ ਨੇ ਛੱਡੀ, ਕਿਉਂਕਿ ਜਿਹੜੇ ਜਿਹੜੇ ਵੀ ਆ ਰਹੇ ਨੂੰ ਉਹ ਕੋਈ ਸਾਡੇ ਗੁਰਦੁਆਰਾ ਸਾਹਿਬ ਨੂੰ ਦੇ ਰਿਹਾ ਹੈ। ਪਿੱਛੇ ਸਾਨੂੰ ਕੋਈ ਸੇਵਾ ਮਿਲੀ ਸੀ, ਪਰ ਇੱਥੇ ਹੁਣ ਸਾਨੂੰ ਕੁਛ ਨਹੀਂ ਗੁਰਦੁਆਰੇ 'ਚ ਮਿਲ ਰਿਹਾ। ਸਾਡੇ ਗੁਰਦੁਆਰੇ ਚੋਮਣ ਲੱਗ ਪਏ ਨੂੰ, ਉੱਪਰੋਂ ਥੱਲੋਂ ਪਾਣੀ ਹੈ, ਥੱਲੋਂ ਹੇਠੋਂ ਪਾਣੀ, ਉੱਪਰੋਂ ਬਾਰਿਸ਼ ਦਾ ਹੈ, ਅਸੀਂ ਕਿੱਧਰ ਜਾਈਏ? ਪਰ ਸਾਨੂੰ ਪ੍ਰਸ਼ਾਸਨ ਦੀ ਇਹ ਬੇਨਤੀ ਹੈ ਕਿ ਸਾਡੇ ਗ੍ਰੰਥੀਆਂ ਦੀ ਜਿਹੜੀ ਹੈਗੀ ਪੱਕੀ ਤਨਖਾਹ ਲੱਗੀ ਜਾਵੇ, ਸਾਡੇ ਅਕਾਲ ਤਖਤ ਤੋਂ ਸਾਨੂੰ ਸੇਵਾ ਹੋਵੇ, ਕਿਉਂਕਿ ਇੰਨਾ ਵੱਡਾ ਗੁਰਦੁਆਰੇ ਦੇ ਸਾਰਾ ਕੁਝ ਹੋ ਰਿਹਾ ਹੈ, ਪਰ ਸਾਡੀ ਗ੍ਰੰਥੀਆਂ ਨੂੰ ਨਾ ਤੇ ਕੋਈ ਲੈਣ ਨਾ ਦੇਣਾ ਹੈ, ਨਾ ਹੀ ਸਾਨੂੰ ਕਿਤੇ ਗਜਾ ਮਿਲਦੀ, ਸਾਡੀ ਫਸਲ ਡੁੱਬ ਜਾਂਦੀ ਹੈ।
ਗੁਰਦੁਆਰਾ ਸਾਹਿਬ ਦੇ ਕੀ ਹਾਲਾਤ ਉੱਥੋਂ ਦੇ ਜਿਹੜੇ?
ਉੱਥੋਂ ਦੇ ਹਾਲਾਤ ਚੋਮਣ ਲੱਗ ਪਏ ਸਾਰੇ, ਪਾਣੀ ਹੇਠੋਂ ਸਿੰਮਣ ਲੱਗ ਪਿਆ ਥੱਲੋਂ ਤੇ ਬੁਰੇ ਹਾਲਾਤ ਭੈੜੇ ਹਨ।
ਅੱਛਾ।
ਤਾਂ ਇਹ ਬੇਨਤੀ ਹੈ ਭਈ ਕਿ ਸਾਡੇ ਗ੍ਰੰਥੀਆਂ ਦੀ ਵੀ ਜਿਹੜੀ ਹੈ ਕਿ ਤਨਖਾਹ ਲੱਗੀ ਜਾਵੇ, ਸਾਨੂੰ ਤਨਖਾਹ ਮਿਲੇ ਮਹੀਨਿਆਂ ਦੀ, ਕਿਉਂਕਿ ਫਸਲ ਡੁੱਬ ਜਾਂਦੀ ਹੈ, ਵਿਚਾਰੇ ਦੇਣ ਕੀ? ਕਣਕ ਵੇਲੇ ਜੰਗਾਂ ਦੇ ਤਾਰਾਂ 'ਚ ਆ ਜਾਂਦਾ ਹੈ, ਸਾਡੇ ਕੋਲ ਕੁਝ ਨਹੀਂ ਹੈਗਾ।
ਹੁਣ ਸਹੀ ਗੱਲ ਹੈ। ਹੁਣ ਇਹ ਪਾਣੀ ਕਰਕੇ ਹੀ ਜਿਹੜਾ ਹੜ੍ਹ ਆਇਆ?
ਇਹ ਸਾਰਾ ਹੜ੍ਹ ਕਾਰਨ ਹੁਣ ਲੈ ਕੇ ਚੱਲੇ ਆ ਜੀ।
ਠੀਕ ਹੈ,
ਜਦੋਂ ਜੀ ਸਾਨੂੰ ਤਾਂ ਇਹ ਪਤਾ ਹੈ, ਜਦੋਂ ਜਿੰਨੀ ਸਾਡੇ ਇੱਥੇ ਸੁਰੱਖਿਅਤ ਤੇ ਬੈਠੇ ਹੈ ਆਰਮੀ ਬੀਐਸਐਫ ਬੈਠੀ ਹੈ, ਜਦੋਂ ਅਸਲਾ ਲੈਣ ਇਧਰੋਂ ਫਾਜ਼ਿਲਕਾ ਤੋਂ ਜਾਂਦੇ ਰਹਿਣ ਬਾਰਡਰ ਵਾਲੇ ਪਾਸੇ ਤੇ ਸਾਨੂੰ ਜੰਗ ਲੱਗੂ ਇਹਦੀ, ਤੇ ਜੇ ਉਦੋਂ ਅਸਲਾ ਪਿੱਛਾ ਕਰਨ ਲੱਗ ਪੈਣ ਤਾਂ ਸਾਨੂੰ ਇਧਰੋਂ ਆ ਮਾਰ ਪਾਣੀ ਦੀ ਹੈ।
ਠੀਕ ਹੈ, ਸਹੀ। ਹਾਂ, ਹੂੰ, ਬਸ।
ਤਾਂ ਇਹ ਇਹ ਅਸੀਂ ਸਰ ਜੀ ਫਾਜ਼ਿਲਕਾ ਸਿੰਘ ਸਭਾ ਗੁਰਦੁਆਰਾ ਸਾਹਿਬ ਇੱਥੇ ਜਾ ਕੇ ਗੱਡੀਆਂ 'ਚ ਪਾਣੇ ਆ।
ਅੱਛਾ, ਤੇ ਹੁਣ ਫਿਰ ਕਿ- ਕਿੱਥੇ ਲੈ ਕੇ ਚੱਲੇ ਹੋ ਜਿਹੜਾ ਉਹਨੂੰ ਮਰਿਆਦਾ? ਹਾਂ, ਅੱਛਾ, ਉੱਥੇ ਪਿੰਡਾਂ ਦੇ ਵਿੱਚੋਂ ਸਾਰਿਆਂ ਚੋਂ ਗੁਰਦੁਆਰਾ ਸਾਹਿਬ ਚੋਂ ਲਿਆਂਦੇ ਫਿਰ?
ਹਾਂਜੀ ਹਾਂਜੀ, ਕੋਈ ਹੈਗੇ ਆ ਕਿ ਦੁਬਾਰਾ ਹੋਰ ਲਿਆਣੇ ਆ ਜਾ ਕੇ।
ਹੋਰ ਲੈ ਕੇ ਆਣੇ।
ਹਾਂਜੀ ਹਾਂਜੀ, ਇੱਥੋਂ ਅੱਗੋਂ ਹੁਣ ਗੱਡੀਆਂ ਆ ਰਹੀਆਂ ਗੁਰੂ ਮਹਾਰਾਜ ਪਾਲਕੀ ਸਾਹਿਬ, ਪਾਲਕੀ ਸਾਹਿਬ ਤੋਂ ਨਗਰ ਜਾ ਕੇ ਲਿਜਾ ਕੇ ਭੇਜਣੇ ਆ ਜੀ।
ਕੀ ਹਾਲਾਤ ਕੀ ਹੈ ਮਾੜੇ ਉੱਥੇ? ਭੇਜੋ ਉੱਥੇ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ
ਚਲੋ ਮਾਰ ਚਲੋ ਅੱਗੇ।
ਕਹੋਗੇ ਆਪ ਜਿਹੜਾ ਹੈਗਾ ਕਿ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ ਸਤਲੁਜ ਦੇ ਦਰਿਆ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਦਾਂ ਕਿ ਬਾਰਡਰ ਦੇ ਪਿੰਡਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈ, ਤੇ ਸਾਡੇ ਸਭ ਤੋਂ ਪਹਿਲਾ ਫਰਜ਼ ਇਹ ਬਣਦਾ ਹੈ ਕਿ ਗੁਰੂ ਮਹਾਰਾਜ ਜੀ ਦੇ ਜਿੱਥੇ ਜਿੱਥੇ ਵੀ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹਨ, ਸੋ ਉੱਥੇ ਜਿੱਥੇ ਪਾਣੀ ਪਹੁੰਚਣ ਦਾ ਖਤਰਾ ਹੈ, ਕਿਉਂਕਿ ਜਦੋਂ ਪਾਣੀ ਪਹੁੰਚਦਾ ਤਾਂ ਪਰਿਵਾਰਾਂ ਨੂੰ ਆਪਦਾ ਪਰਿਵਾਰ ਸੰਭਾਲਣ ਦੀ ਮੁਸੀਬਤ ਹੁੰਦੀ ਹੈ ਕਿ ਉਹ ਆਪਦਾ ਪਰਿਵਾਰ ਸੰਭਾਲਣ ਜਾਂ ਕਿਸੇ ਹੋਰ ਚੀਜ਼ ਵੱਲ ਦੇਖਣ। ਤਾਂ ਕਰਕੇ ਸਮਾਂ ਰਹਿੰਦੇ ਹੀ ਜਿੱਥੇ ਜਿੱਥੇ ਖਤਰਾ ਹੈ, ਗੁਰੂ ਮਹਾਰਾਜ ਦੇ ਸਰੂਪ ਦੇ ਬੇਅਦਬੀ ਹੋ ਸਕਦੀ ਹੈ, ਪਾਣੀ ਪਹੁੰਚ ਸਕਦਾ ਹੈ, ਸੋ ਉਹਨਾਂ ਪਾਵਨ ਸਰੂਪਾਂ ਨੂੰ ਅਸੀਂ ਸੁਰੱਖਿਅਤ ਥਾਂ ਤੇ ਫਾਜ਼ਿਲਕਾ ਗੁਰਦੁਆਰਾ ਸਿੰਘ ਸਭਾ ਵਿਖੇ ਲਿਜਾ ਰਹੇ ਹਾਂ। ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਫਾਜ਼ਿਲਕਾ, ਸਿੱਖ ਸਟੂਡੈਂਟ ਫੈਡਰੇਸ਼ਨ ਤੇ ਐਸਜੀਪੀਸੀ ਦੇ ਨੁਮਾਇੰਦੇ ਜਿਹੜੇ ਨੇ ਉਹ ਪਹੁੰਚੇ ਨੇ। ਸੋ ਬਾਰਡਰ ਦੇ ਬਿਲਕੁਲ ਉਹਨਾਂ ਪਿੰਡਾਂ 'ਚ ਜਿੱਥੇ ਕੋਈ ਵਹੀਕਲ ਨਹੀਂ ਜਾ ਸਕਦਾ ਸੀਗਾ, ਤਾਂ ਕਰਕੇ ਮਜਬੂਰੀ ਬਸ ਸਾਨੂੰ ਟਰਾਲੀ ਦੇ ਵਿੱਚ ਮਹਾਰਾਜ ਜੀ ਦੇ ਸਰੂਪ ਜਿਹੜੇ ਨੇ ਉਹ ਲਿਆਉਣੇ ਪੈ ਰਹੇ ਨੇ। ਪਰ ਅਸੀਂ ਫਿਰ ਵੀ ਆਪਦੀ ਜਿੰਨੀ ਵੱਧ ਤੋਂ ਵੱਧ ਮਰਿਆਦਾ ਅਨੁਸਾਰ ਲਿਆ ਸਕਦੇ ਹਾਂ, ਲਿਆ ਕਰਕੇ ਪਾਣੀ ਵਾਲੇ ਏਰੀਏ ਚੋਂ ਕੱਢ ਲਏ ਨੇ। ਉੱਥੋਂ ਹੁਣ ਅੱਗੇ ਅਸੀਂ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਕੇ ਗੁਰਦੁਆਰਾ ਸਿੰਘ ਸਭਾ ਵਿਖੇ ਪਹੁੰਚਾਵਾਂਗੇ।
ਕਿੰਨੇ ਪਿੰਡਾਂ 'ਚ ਜਿਹੜੇ ਲਿਆਂਦੇ?
ਫਿਲਹਾਲ ਅਸੀਂ ਪੰਜ ਸੱਤ ਪਿੰਡਾਂ ਦੇ ਵਿੱਚੋਂ ਮਹਾਰਾਜ ਦੇ ਸਰੂਪ ਲੈ ਕੇ ਆਏ ਹਾਂ ਜਿੱਥੇ ਉਹ ਸੰਭਾਲ ਨਹੀਂ ਸਕਦੇ ਸੀ। ਜਿਨ੍ਹਾਂ ਗ੍ਰੰਥੀ ਸਿੰਘਾਂ ਨੇ ਡਿਊਟੀ ਸੰਭਾਲ ਲਈ ਕਿ ਅਸੀਂ ਮਹਾਰਾਜ ਦੇ ਸਰੂਪ ਸੰਭਾਲਾਂਗੇ, ਸੋ ਉਹ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਗਾ ਦਿੱਤੀਆਂ ਨੇ। ਜਿੱਥੇ ਸੰਭਾਲਣੇ ਬਹੁਤ ਜ਼ਿਆਦਾ ਮੁਸ਼ਕਲ ਨੇ, ਜਿੱਥੇ ਪਾਣੀ ਪਹੁੰਚ ਜਾਂਦਾ ਹੈ, ਜਿੱਥੇ ਮਹਾਰਾਜ ਦੇ ਸੁਖਾਸਨ ਸਥਾਨ ਪੂਰੇ ਪ੍ਰਬੰਧ ਸਹੀ ਨਹੀਂ ਹੈਗੇ, ਉੱਥੋਂ ਮਹਾਰਾਜ ਦੇ ਸਰੂਪ ਅਸੀਂ ਸੁਰੱਖਿਅਤ ਥਾਵਾਂ ਤੇ ਲਿਜਾ ਰਹੇ ਹਾਂ।
ਪੂਰੀ ਸ਼- ਸ਼ਰਧਾ ਤੇ ਜਿਹੜੇ ਹੈਗੇ ਅ,
ਜੀ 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 ਪੂਰੀ ਮਰਿਆਦਾ ਦੇ ਅਨੁਸਾਰ ਪੂਰੇ ਸਿੰਘ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਫਿਰ ਹੀ ਅਸੀਂ ਮਹਾਰਾਜ ਦੇ ਸਰੂਪ ਲਿਆ ਰਹੇ ਹਾਂ। ਇਹ ਸਾਡੀ ਮਜਬੂਰੀ ਸੀਗੀ ਕਿਉਂਕਿ ਉੱਥੇ ਦੂਜੇ ਵਹੀਕਲ ਪਹੁੰਚ ਨਹੀਂ ਸੀ ਸਕਦੇ, ਜਿੱਥੋਂ ਟਰੈਕਟਰ ਟਰਾਲੀ ਦੇ ਵਿੱਚ ਸਾਨੂੰ ਮਹਾਰਾਜ ਦੇ ਸਰੂਪ ਲਿਆਉਣੇ ਪਏ, ਤਾਂ ਲਿਆਉਣੇ ਜ਼ਿਆਦਾ ਜ਼ਰੂਰੀ ਸੀਗੇ। ਅੱਗੇ ਅਸੀਂ ਪਾਲਕੀ ਦੇ ਵਿੱਚ ਸੁਸ਼ੋਭਿਤ ਕਰਕੇ ਗੁਰਦੁਆਰਾ ਸਾਹਿਬ ਸਰੂਪ ਲੈ ਕੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਰੋ ਵੀਰ ਫਟਾਫਟ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।